ਭੀਖੀ 'ਚ ਹਾਲ ਹੀ ਵਿੱਚ ਹੋਈਆਂ ਚੋਰੀਆਂ ਦੇ ਮਾਮਲੇ 'ਚ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਕੁਝ ਨਾਮਾਲੂਮ ਵਿਅਕਤੀਆਂ ਵੱਲੋਂ ਭੀਖੀ ਸ਼ਹਿਰ ਵਿੱਚ ਕਈ ਦੁਕਾਨਾਂ 'ਚ ਚੋਰੀਆਂ ਕੀਤੀਆਂ ਗਈਆਂ ਸਨ। ਇਸ ਸੰਬੰਧੀ ਭੀਖੀ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਨੇ ਅਦਾਲਤ ਤੋਂ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਪੁੱਛਗਿੱਛ ਕੀਤੀ, ਜਿਸ ਦੌਰਾਨ 1500 ਰੁਪਏ ਦੀ ਨਕਦ ਰਕਮ ਅਤੇ ਇੱਕ ਚਾਂਦੀ ਦਾ ਸਿੱਕਾ ਬਰਾਮਦ ਹੋਇਆ ਹੈ। ਡੀਐਸਪੀ ਬੂਟਾ ਸਿੰਘ ਦੇ ਅਨੁਸਾਰ ਪੁੱਛਗਿੱਛ ਦੌਰਾਨ ਹੋਰ ਮਹੱਤਵਪੂਰਨ ਖੁਲਾਸੇ ਹੋਣ ਦੀ ਸੰਭਾਵਨਾ ਹੈ। ਪੁਲਿਸ ਵੱਲੋਂ ਮਾਮਲੇ ਦੀ ਹੋਰ ਡੂੰਘਾਈ ਨਾਲ ਜਾਂਚ ਜਾਰੀ ਹੈ।
ਹਾਂਜੀ, ਇੱਥੇ ਕਸਬਾ ਭੀਖੀ ਦੇ ਵਿੱਚ ਪਿਛਲੇ ਮਹੀਨੇ 10ਵੇਂ ਮਹੀਨੇ 'ਚ ਵੀ 15-16 ਅਕਤੂਬਰ ਦੀ ਗੱਲ ਹੈ ਤੇ ਇਸ ਮਹੀਨੇ 5 ਤਰੀਕ ਦੀ ਦਰਮਿਆਨੀ ਰਾਤ ਨੂੰ ਦੋ ਚੋਰੀਆਂ ਹੋਈਆਂ ਤੇ ਪਿਛਲੇ ਮਹੀਨੇ ਤਿੰਨ ਚੋਰੀਆਂ ਹੋਈਆਂ ਸੀ ਸ਼ਹਿਰ ਦੇ ਵਿੱਚ। ਉਸ ਵਿੱਚ ਮੁਕੱਦਮਾ ਨੰਬਰ 205 ਮਿਤੀ 16/10/2025 ਅਧੀਨ ਧਾਰਾ 331 4 305 BNS ਤਹਿਤ ਨਾਮਲੂਮ ਵਿਅਕਤੀਆਂ ਦੇ ਖਿਲਾਫ ਦਰਜ ਕਰਾਇਆ ਗਿਆ ਸੀ। ਸਾਰੇ ਹਾਲਾਤ ਐਸਐਚਓ ਨੇ ਮੇਰੇ ਧਿਆਨ ਚ ਲਿਆਂਦੇ ਤਾਂ ਮੈਂ ਸਾਰੇ ਹਾਲਾਤ ਉੱਚ ਅਫਸਰਾਂ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਭਗੀਰਥ ਜੀ ਮੀਨਾ IPS SSP Mansa ਦੇ ਧਿਆਨ ਚ ਲਿਆਂਦੇ ਤਾਂ ਐਸਪੀ ਦੀ ਅਗਵਾਈ 'ਚ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਮੁਤਾਬਕ, ਉਹਨਾਂ ਦੀ ਗਾਈਡਲਾਈਨ ਮੁਤਾਬਕ ਥਾਣਾ ਭੀਖੀ ਦੀਆਂ ਜਿਹੜੀਆਂ ਟੀਮਾਂ ਬਣਾਈਆਂ ਐਸਐਚਓ ਸੁਖਜੀਤ ਸਿੰਘ ਦੀ ਅਗਵਾਈ 'ਚ, ਤਾਂ ਇਹਨਾਂ ਨੇ ਇਸ ਮੁਕੱਦਮੇ ਦੀ ਤਫਤੀਸ਼ ਦੌਰਾਨ ਜਿਹੜਾ ਹੈ ਦੋ ਜਿਹੜੇ ਦੋਸ਼ੀ ਉਹ ਕਾਬੂ ਕੀਤੇ, ਜਿਹਦੇ 'ਚ ਇੱਕ ਸਰਵਣ ਸਿੰਘ ਗੁੱਲੂ ਹੈ ਜਿਹੜਾ ਉੱਭਾਵਾਲ ਦਾ ਹੈ, ਦੂਸਰਾ ਲਖਵਿੰਦਰ ਸਿੰਘ ਨੰਦੂ, ਇਹ ਵੀ ਉੱਭਾਵਾਲ ਦਾ ਹੈ। ਤਾਂ ਇਹਨਾਂ ਤੋਂ ਜਿਹੜਾ ਹੈਗਾ ਇਹਦੇ 'ਚ 1500 ਰੁਪਏ ਚੋਰੀ ਦਾ ਮਾਲ ਤੇ ਇੱਕ ਚਾਂਦੀ ਦਾ ਸਿੱਕਾ ਬਰਾਮਦ ਕੀਤਾ। ਦੋਸ਼ੀ ਜਿਹੜੇ ਪੁਲਿਸ ਰਿਮਾਂਡ ਤੇ ਨੇ, ਤਾਂ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਜਾਰੀ ਹੈ। ਤੇ ਮੈਂ ਇੱਥੇ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਜਿਹੜਾ ਸਰਵਣ ਸਿੰਘ ਹੈ ਉਰਫ ਗੁੱਲੂ, ਇਹ ਤੇ ਪਹਿਲਾਂ ਹੀ ਚਾਰ ਮੁਕੱਦਮੇ ਦਰਜ ਨੇ। ਇਹ ਤੇ ਪਹਿਲਾਂ ਚਾਰ ਮੁਕੱਦਮੇ ਦਰਜ ਨੇ। ਜਿਹੜਾ ਲਖਵਿੰਦਰ ਸਿੰਘ ਹੈ, ਇਹਦੇ ਤੇ ਇੱਕ ਮੁਕੱਦਮਾ ਦਰਜ ਹੈ। ਤੇ ਕ੍ਰਿਮੀਨਲ ਟਾਈਪ ਦੇ ਬੰਦੇ ਨੇ ਜਿਹੜੇ ਕਿ ਸੰਗਰੂਰ ਵਾਲੀ ਸਾਈਡ ਤੋਂ ਆ ਕੇ ਇਹਨਾਂ ਨੇ ਇੱਥੇ ਇਹਨਾਂ ਚੋਰੀਆਂ ਨੂੰ ਅੰਜਾਮ ਦਿੱਤਾ ਹੈ। ਔਰ ਜਿਹੜਾ ਤੁਹਾਡੇ ਲੋਕਾਂ ਦੇ ਸਹਿਯੋਗ ਨਾਲ, ਪਬਲਿਕ ਦੇ ਸਹਿਯੋਗ ਨਾਲ ਇਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਹਨਾਂ ਤੋਂ ਚੋਰੀਆਂ ਜਿਹੜੀਆਂ ਉਹ ਮਾਲ ਬਰਾਮਦ ਕਰਾਇਆ ਗਿਆ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਾੜੇ ਅਨਸਰਾਂ ਨੂੰ ਇਹ ਵਾਰਨਿੰਗ ਦਿੰਦਾ ਕਿ ਜਿਹੜਾ ਵੀ ਕੋਈ ਕਾਨੂੰਨ ਤੋੜਨ ਦੀ ਜਾਂ ਕੋਈ ਲੋਕਾਂ ਨੂੰ ਪਰੇਸ਼ਾਨੀ ਕਰਨ ਵਾਲੀ ਗੱਲ ਜਾਂ ਕੋਈ ਲੋਕਾਂ ਨੂੰ ਜਿਹੜਾ ਹੈਗਾ ਸ਼ਾਂਤੀ ਭੰਗ ਵਾਲੀ ਗੱਲ ਕਰਨ ਦੀ ਗੱਲ ਕਰੂਗਾ, ਉਹਦੇ ਖਿਲਾਫ ਪੁਲਿਸ ਜੋ ਹੈ ਪੂਰਾ ਸਖਤੀ ਨਾਲ ਕਾਨੂੰਨ ਅਨੁਸਾਰ ਜਿਹੜਾ ਹੈ ਕਾਰਵਾਈ ਕਰੇਗੀ। ਧੰਨਵਾਦ।
ਸਰ, ਇਹਨਾਂ ਤੋਂ ਕੋਈ ਵੈਪਨ ਵਗੈਰਾ ਤਾਂ ਨਹੀਂ ਬਰਾਮਦ ਹੋਇਆ?
ਨਹੀਂ, ਵੈਪਨ ਤੋਂ ਕੋਈ ਬਰਾਮਦ ਨਹੀਂ ਹੋਇਆ।
ਹੋਰ ਕੋਈ ਸ਼ੱਕੀ?
ਨਾ, ਬਾਕੀਆਂ ਦੀ ਪੁੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਪੁਲਿਸ ਰਿਮਾਂਡ ਤੇ ਨੇ ਇਹ। ਜੇ ਕੋਈ ਹੋਰ ਗੱਲ ਸਾਹਮਣੇ ਆਈ ਤਾਂ ਤੁਹਾਨੂੰ ਜ਼ਰੂਰ ਦੱਸਿਆ ਜਾਏਗਾ।